ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਦੇ ਵਿੱਚ ਬਜ਼ੁਰਗਾਂ ਦੀ ਦੇਖਭਾਲ ਦੇ ਲਈ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਤਹਿਤ ਅੱਜ ਬਰਨਾਲਾ ਜ਼ਿਲ੍ਹੇ ਦੇ ਤਪਾ ਮੰਡੀ ਸਬ ਡਿਵੀਜ਼ਨ ਵਿੱਚ ਬਾਬਾ ਫੂਲ ਸਰਕਾਰੀ ਬਿਰਧ ਆਸ਼ਰਮ ਦਾ ਉਦਘਾਟਨ ਕੀਤਾ ਹੈ। ਸੋ ਇਸ ਮੌਕੇ ਪੰਜਾਬ ਸਰਕਾਰ ਦੇ ਸਮਾਜਿਕ ਸੁਰੱਖਿਆ ਅਤੇ ਮਹਿਲਾ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ, ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਅਤੇ ਭਦੌੜ ਹਲਕੇ ਦੇ ਵਿਧਾਇਕ ਲਾਭ ਸਿੰਘ ਉਗੋਕੇ ਨੇ ਇਸ ਬਿਰਧ ਆਸ਼ਰਮ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਹੈ।
ਉਹਨਾਂ ਲਈ ਮਾੜਾ ਨਹੀਂ ਹੈ ਜਿਹੜੇ ਬੇਆਸਰਾ ਸੜਕਾਂ ਤੇ ਰੁਲੇ ਫਿਰਦੇ, ਉਹਨਾਂ ਲਈ ਕੀ ਮਾੜਾ ਜੇ ਅਸੀਂ ਉਹਨਾਂ ਨੂੰ ਆਸਰਾ ਦੇ ਰਹੇ ਹਾਂ। ਅਸੀਂ ਆਪਣੀਆਂ ਨੌਜਵਾਨ ਪੀੜ੍ਹੀਆਂ ਨੂੰ ਜ਼ਰੂਰ ਇਸ ਗੱਲ ਲਈ ਪ੍ਰੇਰਿਤ ਕਰਾਂਗੇ ਕਿ ਇਹ ਜਿਹੜਾ ਪਾੜਾ ਸਾਡੀਆਂ ਪੀੜ੍ਹੀਆਂ ਦੇ ਵਿੱਚ ਵੱਧਦਾ ਜਾ ਰਿਹਾ, ਬਜ਼ੁਰਗਾਂ ਦੀ ਕਦਰ ਘਟਦੀ ਜਾ ਰਹੀ ਹੈ, ਉਹ ਅਸੀਂ ਮੁੜ ਤੋਂ ਬਹਾਲ ਕਰੀਏ। ਇਹ ਅਸੀਂ ਆਪਣੀਆਂ ਨੌਜਵਾਨ ਪੀੜ੍ਹੀਆਂ ਨੂੰ ਲੈ ਕੇ ਉਹਨਾਂ ਦੇ ਵਿੱਚ ਪ੍ਰਚਾਰ ਦਾ ਮਾਹੌਲ ਵਿਗਾੜਨ ਦੀ ਗੱਲ ਕਰ।
ਮੈਡਮ, ਪੰਜਾਬ ਸਰਕਾਰ
ਮੈਡਮ, ਤਪਾ ਦੀ ਨਾ ਇੱਕ ਲੜਕੀ ਦਾ ਬਰਨਾਲਾ ਕਤਲ ਹੋਇਆ ਸੀ 14 ਜਨਵਰੀ ਨੂੰ। ਉਹਦੇ ਜਿਹੜੇ ਪਰਿਵਾਰ ਨੇ ਸਹੁਰਾ ਸਾਹਿਬ ਤੇ ਵੀ ਸਰੀਰਕ ਸ਼ੋਸ਼ਣ ਦੇ ਦੋਸ਼ ਲਾਏ ਸੀਗੇ। ਕੁਛ ਦਿਨਾਂ ਬਾਅਦ ਹੀ ਸਾਰਾ ਪਰਿਵਾਰ ਜੇਲ੍ਹ ਤੋਂ ਬਾਹਰ ਹੈ। ਇਸ ਪ੍ਰਤੀ ਕੀ ਕਹਿਣਾ ਚਾਹੋਗੇ?
ਤੁਸੀਂ ਕੋਈ ਨਹੀਂ, ਮੈਨੂੰ ਤੁਸੀਂ ਦੱਸ ਰਹੇ ਹੋ, ਮੈਨੂੰ ਦਿਓ ਕੇਸ ਕਿਹੜਾ, ਆਪਾਂ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਜੇ ਕਿਸੇ ਔਰਤ ਤੇ ਕੋਈ ਜ਼ੁਲਮ ਹੁੰਦਾ।
ਮੈਮ, ਉਹਨਾਂ ਦਾ ਘਰ ਪਰਿਵਾਰ ਸਾਰਾ ਦੁਕਾਨਾਂ ਵਗੈਰਾ ਖੁੱਲ ਗਈਆਂ। ਲੜਕੀ ਦਾ ਪਰਿਵਾਰ ਦੋਸ਼ ਲਾ ਰਿਹਾ ਵੀ ਸਹੁਰਾ ਸਾਹਿਬ ਤੇ ਉੱਥੇ ਲਿਖਤੀ ਦਿੱਤਾ ਸੀ ਵੀ ਸਹੁਰਾ ਸਾਹਿਬ ਨੇ ਸਰੀਰਕ ਸ਼ੋਸ਼ਣ ਕੀਤਾ ਹੈ।
ਦੇਖੋ, ਜਿੰਨਾ ਮੈਨੂੰ ਪਤਾ ਹੈ, ਕਿਉਂਕਿ ਐਸਐਸਪੀ ਸਾਹਿਬ ਵੀ ਕੋਲ ਖੜੇ ਆ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਾਕੀ ਐਸਐਸਪੀ ਸਾਹਿਬ ਨੂੰ ਮੈਂ ਕਹਾਂਗੀ ਕਿ ਬਿਲਕੁਲ ਸਹੀ ਕਾਰਵਾਈ ਕਰੋ, ਕਿਸੇ ਨੂੰ ਬਖਸ਼ਣਾ ਨਹੀਂ ਆਪਾਂ ਇਸ ਕੰਮ 'ਚ।
ਮੈਡਮ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਾਰੀ ਹੈ, ਉਸ ਤੋਂ ਇਲਾਵਾ ਮਤਲਬ ਨਸ਼ੇ ਦੀਆਂ ਜੋ ਰਿਕਵਰੀਆਂ ਵੀ ਹੋ ਰਹੀਆਂ ਨੇ, ਹੋਰ ਕੀ ਉਪਰਾਲੇ ਕੀਤੇ ਜਾ ਰਹੇ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਲਈ?
ਮੈਨੂੰ ਲੱਗਦਾ ਜਿੰਨਾ ਸਖਤੀ ਨਾਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਇਹ ਯੁੱਧ ਚਲਾਇਆ, ਇੰਨਾ ਨਾ ਕਦੇ ਚੱਲਿਆ ਤੇ ਨਾ ਹੀ ਚੱਲਣਾ। ਨਸ਼ਾ ਤਸਕਰਾਂ ਨੂੰ ਬਹੁਤ ਸਖਤੀ ਦੇ ਨਾਲ ਉਹਨਾਂ ਦੇ ਘਰ ਤੱਕ ਢਾਹ ਦੇਣੇ। ਫਿਰ ਅਸੀਂ ਸੈਕਿੰਡ ਲਾਈਨ ਆਫ ਡਿਫੈਂਸ ਜਿਹੜਾ ਬਾਰਡਰ ਏਰੀਆ ਤੇ ਕ੍ਰੀਏਟ ਕਰਨ ਜਾ ਰਹੇ ਹਾਂ, ਇਹਦੇ ਨਾਲ ਲੋਕਾਂ ਨੂੰ ਵੀ ਸਕੂਨ ਮਿਲਿਆ ਔਰ ਅਸੀਂ ਕਿਤੇ ਵੀ ਉਹਨਾਂ ਨੂੰ ਬਖਸ਼ਾਂਗੇ ਨਹੀਂ। ਬਾਕੀ ਦੂਜਾ ਪਾਰਟ ਆ ਜਾਂਦਾ ਜਿਹੜੇ ਬੱਚੇ ਸਾਡੇ ਪੇਸ਼ੈਂਟ ਨੇ, ਉਹਨਾਂ ਨੂੰ ਹੁਣ ਅਸੀਂ ਉਹਨਾਂ ਦੀ ਸਿਹਤ ਵੱਲ ਧਿਆਨ ਦੇ ਕੇ ਉਹਨਾਂ ਦੇ।
ਹੱਥ 'ਚ ਕੀ ਆ। ਇੱਕ ਮੈਡਮ, ਜਿਹੜੀ ਕਾਂਸਟੇਬਲ ਫੜੀ ਆ, ਉਹਦੇ ਉੱਤੇ ਬੇਸ਼ੱਕ ਉਹਨੂੰ ਤਿੰਨ ਵਾਰ ਪੁਲਿਸ ਰਿਮਾਂਡ ਮਿਲਿਆ, ਲੇਕਿਨ ਮੀਡੀਆ ਨੂੰ ਜਿਹੜੀ ਹੈਗੀ ਹੈ ਪੁਲਿਸ ਕੁਝ ਵੀ ਦੱਸਣ ਨੂੰ ਤਿਆਰ ਨਹੀਂ, ਉਹਦੇ ਬਾਰੇ ਕੀ ਕਹਿਣਾ ਜੀ?
ਮੈਨੂੰ ਲੱਗਦਾ ਪੰਜਾਬ 'ਚ ਕੋਈ ਇਹੋ ਜਿਹਾ ਬਚੇ ਨਹੀਂ ਜਿਹਨੂੰ ਪਤਾ ਨਾ ਲੱਗਿਆ ਹੋਵੇ ਕਾਂਸਟੇਬਲ ਬਾਰੇ। ਬਾਕੀ ਉਹਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਊਗਾ ਜਿਹੜੇ ਇੰਨੇ ਲੋਕਾਂ ਦੇ ਘਰ ਉਜਾੜਨ ਲੱਗੇ ਆ, ਭਾਵੇਂ ਉਹ ਕਾਂਸਟੇਬਲ ਹੈ, ਭਾਵੇਂ ਕਿਸੇ ਵੀ ਸਰਕਾਰੀ ਨੌਕਰੀ ਤੇ ਹੈ, ਸਾਰਿਆਂ ਲਈ ਕਾਨੂੰਨ ਇੱਕੋ ਜਿਹਾ ਹੀ ਚੱਲੇਗਾ।
ਕਰੋੜਾਂ ਦੀ ਲਾਗਤ ਨਾਲ ਉਦਘਾਟਨ ਕੀਤਾ ਗਿਆ ਹੈਗਾ, ਕੀ ਕਹਿਣਾ?
ਦੇਖੋ, ਮੈਂ ਮੁੱਖ ਮੰਤਰੀ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਸਾਡੇ ਮਾਨਯੋਗ ਜਿਹੜੇ ਮੰਤਰੀ ਜੀ ਅੱਜ ਪਹੁੰਚੇ ਆ, ਮੈਡਮ ਬਲਜੀਤ ਕੌਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਤਕਰੀਬਨ 8.5 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਇਹ ਬਿਰਧ ਆਸ਼ਰਮ ਬਣਿਆ।
ਉਹਦਾ ਉਦਘਾਟਨ ਹੈ ਜਿਹੜਾ ਅੱਜ ਕੀਤਾ ਗਿਆ ਹੈਗਾ। ਤੇ ਤੁਸੀਂ ਦੇਖੋ ਵੀ ਇਹਦੀ ਬਿਲਡਿੰਗ ਦੇ ਵੀ ਤੁਸੀਂ ਸਾਰਿਆਂ ਨੇ ਸ਼ਾਟ ਲਏ ਹੋਣੇ ਆ ਕਿ ਬਹੁਤ ਬਾਹਰੋਂ ਹੀ ਦੇਖਣ ਨੂੰ ਪਤਾ ਲੱਗਦਾ ਵੀ ਕਿਸ ਤਰ੍ਹਾਂ ਜਿਹੜਾ ਖੂਬਸੂਰਤੀ ਦੇ ਨਾਲ ਜਿਹੜਾ ਕੰਮ ਹੈ ਇੱਥੇ ਕੀਤਾ ਗਿਆ। ਤੇ ਅੱਜ ਬਹੁਤ ਸਾਰੇ ਬਜ਼ੁਰਗ ਵੀ ਇੱਥੇ ਪਹੁੰਚੇ ਹੋਏ ਨੇ ਜਿਹੜੇ ਇਹਦੇ ਵਿੱਚ ਰਹਿ ਰਹੇ ਨੇਗੇ, ਤੇ ਸਾਰੇ ਬੜੇ ਖੁਸ਼ ਸੀ ਕਿ ਅੱਜ ਮੰਤਰੀ ਜੀ ਜਿਹੜੇ ਆ ਉਹ ਇੱਥੇ ਪਹੁੰਚੇ ਨੇ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇਹ ਕਹਿ ਲਓ ਵੀ ਕੁਝ ਤਾਂ ਕਹਿ ਲਓ ਵੀ ਮਜਬੂਰੀ ਬਣ ਜਾਂਦੀ ਹੈ, ਕਈ ਪਰਿਵਾਰਾਂ 'ਚ ਤਾਂ ਕੋਈ ਸਾਂਭਣ ਵਾਲਾ ਨਹੀਂ ਹੁੰਦਾ ਵੀ ਬਜ਼ੁਰਗ ਇਕੱਲੇ ਰਹਿ ਜਾਂਦੇ ਆ ਤੇ ਕਮਾ ਸਕਦੇ ਨਹੀਂਗੇ, ਉਹ ਬਜ਼ੁਰਗ ਇੱਥੇ ਰਹਿਣਗੇ। ਤੇ ਕਈ ਵਾਰੀ ਇੱਦਾਂ ਦੇ ਵੀ ਕਹਿ ਲਓ ਵੀ ਅੱਗੇ ਜਿਵੇਂ ਜੁਆਇੰਟ ਫੈਮਲੀਜ਼ ਹੁੰਦੀਆਂ ਸੀਗੀਆਂ, ਤੇ ਅੱਜ ਕੱਲ੍ਹ ਕਈ ਪੁੱਤ ਜਾਂ ਧੀ ਇੱਦਾਂ ਦੇ ਜਿਹੜੇ ਆਪਣੇ ਮਾਂ ਪਿਓ ਨੂੰ ਸਾਂਭਣ ਦੇ ਲਈ ਤਿਆਰ ਨਹੀਂ, ਜਾਂ ਕਹਿ ਲਓ ਕਈਆਂ ਦੀ ਮਜਬੂਰੀ ਵੀ ਹੈ, ਗਰੀਬੀ ਹੈ ਜਾਂ ਜੋ ਵੀ ਕਾਰਨ ਨੇ। ਸੋ ਉਹਨਾਂ ਸਾਰੇ ਬਜ਼ੁਰਗਾਂ ਨੂੰ ਤਾਂ ਕਿ ਉਹਨਾਂ ਦਾ ਜਿਹੜਾ ਬੁਢਾਪਾ ਉਹ ਰੁਲ ਨਾ ਸਕੇ, ਸਰਕਾਰ ਨੇ ਇੱਕ ਬਹੁਤ ਅੱਛੀ ਪਹਿਲ ਕਦਮੀ ਜਿਹੜੀ ਆ ਉਹ ਕੀਤੀ ਹੈ। ਸੋ ਇਹਦੇ ਨਾਲ ਨਾਲ ਜਿੱਥੇ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਇਹਦੇ ਅੰਦਰ ਮਤਲਬ ਕਿ ਬਹੁਤੇ ਘਰਾਂ ਦੇ ਨਾਲੋਂ ਵੀ ਵਧੀਆ ਮਿਲਣਗੀਆਂ, ਸੋ ਉਹਦੇ ਨਾਲ ਨਾਲ ਇੱਕ ਹੋਮਲੀ ਜਿਹੜਾ ਘਰ ਵਰਗਾ ਇੱਥੇ ਮਾਹੌਲ ਦੇਣ ਦੀ ਵੀ ਜਿਹੜੀ ਕੋਸ਼ਿਸ਼ ਹੈ ਉਹ ਅਸੀਂ ਕਰਾਂਗੇ। ਕਾਉਂਸਲਰ ਤੱਕ ਜਿਹੜੇ ਇੱਥੇ ਰੱਖੇ ਗਏ ਆ ਤਾਂ ਕਿ ਉਹਨਾਂ ਨੂੰ ਕਦੇ ਵੀ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਪਰੇਸ਼ਾਨੀ ਨਾ ਆਵੇ। ਤੇ ਬਾਕੀ ਅੱਜ ਮੰਤਰੀ ਜੀ ਆਏ ਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਵੀ ਕੋਸ਼ਿਸ਼ ਕਰਾਂਗੇ ਕਿ ਆਪਣੇ ਬਜ਼ੁਰਗਾਂ ਦੀ ਤਰ੍ਹਾਂ ਜੋ ਅਸੀਂ ਲੋਕ ਨੁਮਾਇੰਦਾ ਇੱਥੇ ਆਈਏ, ਉਹਨਾਂ ਦੇ ਨਾਲ ਬੈਠੀਏ, ਗੱਲਾਂ ਬਾਤਾਂ ਕਰੀਏ, ਉਹਨਾਂ ਦੀਆਂ ਸਮੱਸਿਆ ਜੇ ਕੋਈ ਹੈ ਉਹ ਵੀ ਸੁਣੀਏ। ਤੇ ਬਾਕੀ ਜਦੋਂ ਵੀ ਬਜ਼ੁਰਗਾਂ ਦੇ ਕੋਲੇ ਬੈਠਦੇ ਆ, ਮੈਂ ਤਾਂ ਵੈਸੇ ਵੀ ਕਦੇ ਜਾਂਦਾ ਪਿੰਡਾਂ 'ਚ ਵੀ ਸੱਥਾਂ ਦੇ ਅੰਦਰ ਬੈਠ ਕੇ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰੀਦੀਆਂ, ਕਿਉਂਕਿ ਇੱਕ ਜ਼ਿੰਦਗੀ ਉਹ ਹੰਢਾ ਕੇ ਉਸ ਪੜਾਅ ਤੱਕ ਜਿਹੜੇ ਪਹੁੰਚੇ ਹੁੰਦੇ ਆ, ਸਾਰੀ ਜ਼ਿੰਦਗੀ ਦਾ ਤਜਰਬਾ ਹੈ ਨਾ ਉਹਨਾਂ ਤੋਂ ਕਹਿ ਲਓ ਇੱਕ ਤਰ੍ਹਾਂ ਦੀ ਇੱਕ ਲਾਇਬ੍ਰੇਰੀ ਹੈ ਜਿਹੜੇ ਸਾਡੇ ਬਜ਼ੁਰਗ ਹੈ, ਬੜਾ ਕੁਛ ਸਿੱਖਣ ਨੂੰ ਜਿਹੜਾ ਉਹ ਮਿਲਦਾ ਹੈਗਾ। ਸੋ ਅਸੀਂ ਆਉਣ ਵਾਲੇ ਸਮੇਂ 'ਚ ਵੀ ਕੋਸ਼ਿਸ਼ ਕਰਿਆ ਕਰਾਂਗੇ ਕਿ ਇਹਨਾਂ ਕੋਲੇ ਆ ਕੇ ਗੱਲਾਂ ਬਾਤਾਂ ਵੀ ਕਰੀਏ, ਉਹਨਾਂ ਦਾ ਦਿਲ ਵੀ ਲਗਵਾਈਏ ਤੇ ਜੇ ਕਿ ਉਹਨਾਂ ਕੋਲ ਨੂੰ ਕੋਈ ਸਮੱਸਿਆ ਤਾਂ ਉਹਦਾ ਵੀ ਹੱਲ ਕਰੀਏ। ਤੇ ਦੂਜਾ ਜਿਹੜਾ ਚੈੱਕਅਪ ਕੈਂਪ ਨੇ ਜਿਹੜੇ ਅੱਜ ਲਗਾਏ ਗਏ ਆ, ਵੱਖ-ਵੱਖ ਜਿਹੜੇ ਡਾਕਟਰਸ ਇੱਥੇ ਅੱਜ ਬੈਠੇ ਸੀਗੇ, ਦਵਾਈਆਂ ਵੀ ਦਿੱਤੀਆਂ ਗਈਆਂ, ਐਨਕਾਂ ਵੀ ਲਗਾਈਆਂ ਗਈਆਂ ਤੇ ਜੇ ਕੋਈ ਬਿਮਾਰੀ ਹੈ ਉਹਨੂੰ ਵੀ ਡਾਇਗਨੋਸ ਜਿਹੜਾ ਉਹ ਕੀਤਾ ਗਿਆ। ਕਿਉਂਕਿ ਸਾਡੇ ਆਮ ਤੌਰ 'ਤੇ ਪੇਂਡੂ ਜਿਹੜੇ ਇਲਾਕੇ ਹੁੰਦੇ ਆ, ਸ਼ਹਿਰਾਂ 'ਚ ਤਾਂ ਫੇਰ ਲੋਕ ਟੈਸਟ ਕਰਵਾ ਲੈਂਦੇ ਆ, ਪਿੰਡਾਂ ਦੇ ਵਿੱਚ ਕਹਿ ਲਓ ਵੀ ਬਹੁਤੇ ਲੋਕ ਉਦੋਂ ਤੱਕ ਟੈਸਟ ਨਹੀਂ ਕਰਵਾਉਂਦੇ ਜਦੋਂ ਤੱਕ ਕਹਿ ਲਓ ਵੀ ਅਲਾਮਤਾਂ ਕਹਿ ਲਓ ਵੀ ਦਿਖਣ ਨਹੀਂ ਲੱਗ ਜਾਂਦੀਆਂ, ਹੈ ਨਾ, ਬਿਮਾਰੀ ਜਿਹੜੀ ਗੰਭੀਰ ਰੂਪ ਜਿਹੜਾ ਧਾਰਨ ਨਹੀਂ ਕਰ ਜਾਂਦੀ, ਤੇ ਅਸੀਂ ਇਲਾਜ ਤੱਕ ਉਦੋਂ ਪਹੁੰਚਦੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਭੈਣ ਬਲਜੀਤ ਕੌਰ ਸਾਡੇ ਕੈਬਨਿਟ ਮੰਤਰੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਅੱਜ ਇਸ ਬਿਰਧ ਆਸ਼ਰਮ ਦਾ ਜਿਹੜਾ ਉਹਨਾਂ ਨੇ ਉਦਘਾਟਨ ਕਰਿਆ। ਔਰ ਮਾਨ ਸਾਹਿਬ ਨੇ ਕਿਹਾ ਸੀ ਕਿ ਸਾਡੇ ਬਜ਼ੁਰਗ ਸਾਡਾ ਮਾਨ, ਉਸੇ ਦੇ ਤਹਿਤ ਸਾਡੇ ਇੱਥੇ 72 ਜਿਹੜਾ ਬੈੱਡਾਂ ਦਾ ਇਹ ਬਿਰਧ ਆਸ਼ਰਮ ਖੋਲ੍ਹਿਆ ਗਿਆ ਔਰ ਕਿਸੇ ਵੀ ਬਜ਼ੁਰਗ ਨੂੰ।